ਵੀ ਗਿਆਨ ਗਿਆਨੀ ਦਾ ਕਰੇ ਕੰਮ ਨਾ
ਪਾਣੀ। ਸੰਗਤ ਸੰਗਤ ਵਿੱਚ ਆਉਣ ਦਾ ਕੀ ਫਾਇਦਾ? ਇਹ ਗੱਲਾਂ ਨੇ ਖਾਲਸਾ, ਇਹ ਗੱਲਾਂ ਨੇ ਖਾਲਸਾ ਰਾਜਨੀਤੀ। ਤੇ ਸੁਣ ਕੇ ਦਿਲੋਂ ਭੁਲਾਉਣ ਦਾ ਕੀ ਫਾਇਦਾ? ਸੁਣ ਕੇ ਦਿਲੋਂ ਭੁਲਾਉਣ ਦਾ ਕੀ ਫਾਇਦਾ? ਹੋ ਜੀ ਕਿੱਥੇ ਬਹਿ ਕੇ ਦਾਤਾ ਇਹ ਪ੍ਰਬੰਧ ਚਲਾਉਣਾ ਏ? ਕਿੱਥੇ ਬਹਿ ਕੇ ਦਾਤਾ ਇਹ ਪ੍ਰਬੰਧ ਚਲਾਉਣਾ ਏ? ਨਿੱਤ ਨਵੇਂ ਤੋਂ ਨਵੇਂ ਜੀਵ ਦੱਸ ਕਿਵੇਂ ਬਣਾਉਣਾ ਏ? ਨਿੱਤ ਨਵੇਂ ਤੋਂ ਨਵੇਂ ਜੀਵ ਦੱਸ ਕਿਵੇਂ ਬਣਾਉਣਾ ਏ?
ਉਹ ਹੋ ਜਾਂਦਾ ਹੈ ਕਿਵੇਂ ਜਨਮ ਤੇ ਮਰਨ ਪਰਾ।
ਤਿਤਲੀ ਵਿੱਚ ਰੰਗ ਪਾਉਣੇ, ਰਸ ਅੰਬਾਂ ਵਿੱਚ ਪਾਉਣੇ ਜੀ, ਪੱਥਰਾਂ ਦੇ ਵਿੱਚ ਕੀੜਿਆਂ ਤਾਈਂ ਰਿਜ਼ਕ ਪਹੁੰਚਾਉਣਾ ਜੀ, ਪੱਥਰਾਂ ਦੇ ਵਿੱਚ ਕੀੜਿਆਂ ਤਾਈਂ ਰਿਜ਼ਕ ਪਹੁੰਚਾਉਣਾ ਜੀ।
ਉਹ ਪ੍ਰਤਪਾਲਕ ਦੇ ਨਾਂ ਤੇ ਹਰ ਕੰਮ ਹੈ ਤੂੰ ਜਾਣੀਦਾ।
ਹਾਂਜੀ ਬਾਬਾ ਜੀ, ਕੀ ਨਾਂ ਜੇ?
ਸਾਡਾ ਨਾਂ ਗ੍ਰੰਥੀ ਸੁਖਦੇਵ ਸਿੰਘ ਹੈ।
ਬਾਬਾ ਜੀ, ਅੱਜ ਉਹ ਵਿਸ਼ਾਲ ਨਗਰ ਕੀਰਤਨ ਸਜਾਏ ਗਏ ਪਿੰਡ ਭਰੋਵਾਲ ਦੇ ਵਿੱਚ, ਇਹ ਕਿਸ ਸਬੰਧ ਦੇ ਵਿੱਚ ਸਜਾਏ ਗਏ?
ਇਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਦੇ ਦਸ਼ਮੇਸ਼ ਪਿਤਾ ਦੇ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਂਦੇ।
ਤੇ ਬਾਬਾ ਜੀ, ਜਿਵੇਂ ਕਿ ਵੇਖਿਆ ਜਾਵੇ ਕਿ ਅੱਜ ਕੱਲ੍ਹ ਦੀ ਨੌਜਵਾਨ ਸਿੱਖ ਪੀੜ੍ਹੀ ਆ ਜਿਹੜੀ ਕੇਸ ਕਤਲ ਕਰਾ ਰਹੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਉਹ ਇਹ ਵੇਂਹਦੇ ਨਹੀਂ ਗੇ ਵੀ ਦਸ਼ਮੇਸ਼ ਪਿਤਾ ਨੇ ਆਪਣਾ ਪਰਿਵਾਰ ਆਣ ਕੇ ਸਾਡੇ ਸਿਰਾਂ ਤੇ ਪੱਗਾਂ ਬੰਨ੍ਹਾਈਆਂ ਵਾ, ਵੀ ਉਹਨੇ ਆਪਣਾ ਸਾਰਾ ਹੀ ਪਰਿਵਾਰ ਵਾਰਤਾ ਵਾ ਸਾਡੇ ਸਿਰ ਤੇ ਦਸਤਾਰਾਂ ਸਜਾਉਣ ਲਈ, ਤੇ ਅਸੀਂ ਵੀ ਉਹਦੇ ਸਿਪਾਹੀ ਬਣੀਏ ਤੇ ਗੁਰੂ ਘਰ ਦੇ ਲੜ ਲੱਗੀਏ।
ਬਾਬਾ ਜੀ, ਇਹ ਨਗਰ ਕੀਰਤਨ ਤੁਸੀਂ ਆਏ ਸਾਲ ਹੀ ਸਜਾਉਂਦੇ ਕਿ ਜਾਂ ਐਰਕੀ ਹੀ ਸਜਾਇਆ ਗਿਆ ਜੀ?
ਨਹੀਂ, ਆਏ ਸਾਲ ਹੀ ਸਜਾਉਂਦੇ ਆ ਜੀ।
ਠੀਕ ਆ ਜੀ।